ਪਹਿਲੀ ਪੌੜੀ ਦਾ ਪਾਠ ਆਪਾਂ ਪੜ੍ਹ ਲਈਏ, ਉਚਾਰਨ ਕਰੀਏ ਜੀ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਧਿਆਨ ਵਿੱਚ ਰੱਖਿਓ ਜੀ, ਸੋਚੈ, ਸੋਚੈ ਤੋਂ ਬਾਅਦ ਵਿਸ਼ਰਾਮ ਲੱਗੇਗਾ ਜੀ। ਸੋਚੈ ਸੋਚ ਨਾ ਹੋਵਈ, ਅਗਲੀ ਜਿਹੜੀ ਪੰਕਤੀ ਉਹ ਇਕੱਠੀ ਪੜ੍ਹੀ ਜਾਏਗੀ। ਚੁੱਪੈ, ਚੁੱਪ ਤੇ ਵਿਸ਼ਰਾਮ ਲੱਗੇਗਾ ਜੀ। ਚੁੱਪ ਨਾ ਹੋਵਈ, ਅਗਲੀ ਪੰਕਤੀ ਇਕੱਠੀ ਪੜ੍ਹੀ ਜਾਏਗੀ। ਫਿਰ ਅੱਗੇ ਆਪਾਂ ਪੜ੍ਹਦੇ ਜੀ, ਭੁੱਖਿਆਂ ਭੁੱਖ ਨਾ ਉਤਰੀ। ਭੁੱਖਿਆਂ, ਐੜੇ ਨੂੰ ਕੰਨਾ ਲੱਗਾ ਹੋਇਆ, ਉੱਤੇ ਬਿੰਦੀ ਉਹਦਾ ਉਚਾਰਨ ਹੋਵੇਗਾ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ। ਹੁਣ ਧਿਆਨ ਰੱਖਿਓ, ਬੱਬਾ, ਬੱਬੇ ਦੇ ਉੱਤੇ ਟਿੱਪੀ ਨੰਨਾ, ਤੇ ਨੰਨੇ ਦੇ ਪੈਰ ਵਿੱਚ ਨਾ ਅੱਧਾ ਹਾਹਾ ਲੱਗ ਕੇ ਉਚਾਰਨ ਹੋਣਾ ਜੀ ਇਹਦਾ। ਇਹਨੂੰ ਬੰਨਾ ਨਹੀਂ ਪੜ੍ਹਨਾ, ਬੰਨਾ, ਇਹਨੂੰ ਥੋੜਾ ਜਿਹਾ ਦਬਾ ਦੇ ਕੇ ਆਪਾਂ ਪੜ੍ਹਨਾ ਜੀ, ਬੰਨਾ ਬੰਨਾ। ਹਾਹਾ, ਨੰਨੇ ਦੇ ਪੈਰ 'ਚ ਅੱਧਾ ਹਾਹਾ ਉਚਾਰਨ ਹੋਵੇਗਾ। ਧਿਆਨ ਰੱਖਿਓ, ਮਾਰਾ ਅੱਧੇ ਅੱਖਰ ਵੀ ਆਏ ਨੇ। ਜਿੱਥੇ ਹੁਣ ਆਪਾਂ ਪੜ੍ਹਦੇ ਹਾਂ ਹਾਹਾ ਪੂਰਾ ਹਾਹਾ ਕਹਿ ਦਿੰਦੇ ਆ, ਉੱਥੇ ਹਾਹਾ ਅੱਧਾ ਵੀ ਆਇਆ ਹੈ। ਜਿੱਥੇ ਅੱਧਾ ਹਾ ਆਏਗਾ ਉੱਥੇ ਉਹਦਾ ਵੀ ਉਚਾਰਨ ਹੋਣਾ ਜੀ, ਪਰ ਪੂਰੀ ਤਰ੍ਹਾਂ ਨਹੀਂ ਹੋਣਾ, ਉਹਦਾ ਉਚਾਰਨ ਅੱਧੇ ਹਾਹੇ ਵਾਂਗ ਹੀ ਹੋਣਾ। ਜਿੱਥੇ ਆਪਾਂ ਵਾਵਾ ਪੜ੍ਹਦੇ ਆ ਪੂਰਾ ਵਾਵਾ, ਉੱਥੇ ਅੱਧਾ ਵਾਵਾ ਵੀ ਆਇਆ। ਜਦੋਂ ਆਪਾਂ ਸਵਈਆਂ ਦੀ ਬਾਣੀ ਪੜਾਂਗੇ ਉੱਥੇ ਆਏਗਾ ਤਵਾ ਪ੍ਰਸਾਦ। ਤਵਾ, ਤਵਾ ਦਾ ਅਰਥ ਕੀ ਹੈ? ਤੇ ਸੇਮ ਹੀ ਅਰਥ, ਤਵਾ ਤੇਰੀ, ਪ੍ਰਸਾਦ ਕਿਰਪਾ, ਤੇਰੀ ਕਿਰਪਾ। ਤਵਾ ਇੱਕ ਹੈ ਤਵ ਸਰਮ ਨਾਮ, ਤਵ ਵਾਵਾ ਪੂਰਾ ਉਚਾਰਨ ਹੋ ਰਿਹਾ ਹੈ। ਕਹਿਣ ਤੋਂ ਭਾਵ ਕਿ ਇੱਕ ਅੱਖਰ ਪੂਰੇ ਨੇ, ਕਈ ਅੱਖਰ ਐਸੇ ਨੇ ਜਿਹੜੇ ਅੱਧੇ ਵੀ ਨੇ। ਜਿਵੇਂ ਯਈਆ, ਉਹ ਵੀ ਅੱਧਾ ਹੁੰਦਾ, ਇੱਕ ਯਈਆ ਪੂਰਾ ਹੁੰਦਾ, ਇੱਕ ਅੱਧਾ ਹੁੰਦਾ, ਉਹ ਪੈਰ 'ਚ ਲੱਗਿਆ ਹੁੰਦਾ। ਜਿਵੇਂ ਰਾਰਾ ਅੱਖਰ, ਉਹ ਪੂਰਾ ਰਾਰਾ ਵੀ ਹੈ ਤੇ ਪੈਰ ਵਿੱਚ ਵੀ ਅੱਧਾ ਰਾਰਾ ਲੱਗਿਆ ਹੋਇਆ। ਜਿਵੇਂ ਆਪਾਂ ਪੜ੍ਹਿਆ ਸੀ ਗੁਰ ਪ੍ਰਸਾਦ, ਪੱਪੇ ਦੇ ਪੈਰ 'ਚ ਅੱਧਾ ਰਾਰਾ ਲੱਗਾ ਹੋਇਆ। ਸੋ ਇਸੇ ਪ੍ਰਕਾਰ ਨਾਲ ਮਹਾਰਾਜ ਦੀ ਬਾਣੀ ਵਿੱਚ ਕਈ ਜਗ੍ਹਾ ਜਿਵੇਂ ਹਾਹਾ, ਹੁਣ ਇੱਥੇ ਆਪਾਂ ਪੜ੍ਹਿਆ, ਇੱਥੇ ਹਾਹਾ ਲੱਗਾ ਨਹੀਂ ਹੋਇਆ, ਅਸੀਂ ਆਪਣੇ ਕੋਲੋਂ ਇੱਥੇ ਲਗਾ ਕੇ ਆਪਣੀ ਮੱਤ ਦੇ ਨਾਲ, ਸਮਝ ਦੇ ਨਾਲ ਕਿ ਵੀ ਇਹਦਾ ਸ਼ੁੱਧ ਉਚਾਰਨ ਕਰਨਾ ਹੈ ਤੇ ਅੱਧਾ ਹਾਹਾ ਲਗਾ ਕੇ ਇਹਦਾ ਉਚਾਰਨ ਆਪਾਂ ਕਰਨਾ ਹੈ, ਥੋੜਾ ਜਿਹਾ ਦਬਾ ਦੇ ਕੇ। ਬੰਨਾ ਪੁਰੀਆਂ ਭਾਰ, ਬੰਨਾ ਤੋਂ ਅਰਥ ਹੁੰਦਾ ਵੀ ਬੰਨ ਲੈਣਾ। ਜਿਵੇਂ ਆਪਾਂ ਕਹਿ ਲਈਏ ਨਾ ਵੀ ਕੋਈ ਗਠੜੀ ਬੰਨ ਲਈ, ਬੰਨ ਲਈ ਵੀ ਇਹਦੀ ਗੰਢ ਬੰਨ ਦੋ, ਵੀ ਇਹ ਗਠੜੀ ਨੂੰ ਬੰਨ੍ਹ ਕੇ ਆਪਾਂ ਨਾਲ ਲੈ ਚੱਲੀਏ, ਇੰਨਾ ਸਮਾਨ ਬੰਨ੍ਹ ਕੇ ਨਾਲ ਲੈ ਚੱਲੀਏ। ਉਹ ਜਦੋਂ ਆਪਾਂ ਬੰਨ੍ਹ ਬੋਲਦੇ ਹਾਂ ਤੇ ਉਹ ਕੀ ਨੰਨੇ ਦੇ ਪੈਰ ਵਿੱਚ ਅੱਧਾ ਹਾਹਾ ਦੇ ਕੇ ਥੋੜ੍ਹਾ ਦਬਾਅ ਨਾਲ ਬੋਲਦੇ ਆ ਬਈ ਬੰਨ੍ਹ ਲੈ ਹੁਣ, ਬਈ ਆਹ ਗਠੜੀ ਬੰਨ੍ਹ ਲੈ, ਬਈ ਆਹ ਸਮਾਨ ਬੰਨ੍ਹ ਲੈ। ਉਹ ਬੰਨ੍ਹਣਾ ਜਿਹੜਾ ਹੈ ਉਹ ਉਹ ਉਚਾਰਨ ਹੋਵੇਗਾ ਇਹਦਾ। ਸਮਝ ਰਹੇ ਹੋ ਜੀ? ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਹੁਣ ਇੱਥੇ ਵੀ ਧਿਆਨ ਦਿਓ, ਤੱਤਾ ਅੱਖਰ ਆਇਆ ਜੀ, ਉਹਨੂੰ ਕੰਨਾ ਲਾ ਕੇ ਤਾਂ ਨਹੀਂ ਪੂਰੀ ਤਰ੍ਹਾਂ ਪੜ੍ਹਨਾ, ਉੱਥੇ ਬਸ ਤਾਂ ਇੱਕ ਨਾ, ਤਾਂ ਇੱਕ ਨਾ ਚੱਲੈ ਨਾਲ, ਬਸ ਕੱਲਾ ਇੱਕੋ ਹੀ ਅੱਖਰ ਉਚਾਰਨ ਹੋਵੇ ਜੀ। ਕਈ ਵਾਰ ਆਪਾਂ ਉਚਾਰਨ ਉਹਦਾ ਕਰਦੇ ਹਾਂ ਜੀ ਬਹੁਤੀ ਦਫਾ, ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ, ਤਾਂ ਇੱਕ ਨਾ ਚੱਲੇ ਨਾ, ਤਾਂ ਨਹੀਂ ਪੜ੍ਹਨਾ, ਇੱਕੋ ਅੱਖਰ ਆਇਆ ਜੀ, ਤਾਂ ਇੱਕ ਨਾ ਚੱਲੇ ਨਾਲ। ਤੇ ਇੱਥੇ ਆ ਜਿਹੜਾ ਉਚਾਰਨ ਹੈ, ਹਾਹੇ ਦੇ ਉੱਤੇ ਹੋੜਾ, ਹਾਹੇ ਨੂੰ ਸਿਹਾਰੀ, ਇਹਦਾ ਉਚਾਰਨ ਹੋਏਗਾ ਹੋਹੇ, ਹੋਹੇ। ਸਮਝ ਰਹੇ ਹੋ ਜੀ? ਧਿਆਨ ਵਿੱਚ ਰੱਖਿਓ, ਜਿੱਥੇ ਹਾਹੇ ਨੂੰ ਸਿਹਾਰੀ ਲੱਗੀ ਹੋਈ ਹੈ ਨਾ ਮਹਾਰਾਜ ਦੀ ਬਾਣੀ ਵਿੱਚ ਕਿਸੇ ਵੀ ਲਫ਼ਜ਼ ਵਿੱਚ, ਜਿਵੇਂ ਖਾਹੇ, ਜਾਹੇ, ਪਾਹੇ, ਪਾਵਹਿ, ਆਖਹਿ, ਮੰਗਹਿ, ਗਾਵਹਿ, ਹਾਹੇ ਨੂੰ ਸਿਹਾਰੀ ਲੱਗੀ ਹੋਈ ਹੈ। ਹਾਹੇ ਨੂੰ ਲੱਗੀ ਹੋਈ ਜਿਹੜੀ ਸਿਹਾਰੀ ਹੈ ਨਾ, ਉਹ ਬਹੁਵਚਨ ਦੀ ਲਿਖਾਇਕ ਹੁੰਦੀ ਆ। ਮਹਾਰਾਜ ਜੀ ਨੇ ਜਿੱਥੇ ਸ਼ਬਦ ਵਿੱਚ ਅਖੀਰਲੇ ਅੱਖਰ ਨੂੰ ਸਿਹਾਰੀ ਲਾਈ ਹੋਈ ਹੈ, ਹਾਹੇ ਅੱਖਰ ਨੂੰ, ਉਹ ਮਹਾਰਾਜ ਜੀ ਨੇ ਇੱਕ ਵਚਨ ਤੋਂ ਬਹੁਵਚਨ ਬਣਾਇਆ ਹੋਇਆ। ਹੁਣ ਇੱਕ ਵਚਨ ਕੀ ਹੁੰਦਾ ਜੀ? ਇੱਕ ਵਚਨ ਹੁੰਦਾ ਇੱਕ ਵਸਤੂ ਦਾ ਨਾਮ, ਇੱਕ ਵਿਅਕਤੀ ਦਾ ਨਾਮ। ਜਿਵੇਂ ਮੰਨ ਲਓ ਇਹ ਕੀ ਹੈ ਜੀ? ਇਹ ਮਾਈਕ, ਇੱਕ ਮਾਈਕ ਆ ਨਾ ਜੀ, ਇਹਨੂੰ ਆਪਾਂ ਆਖਾਂਗੇ ਵੀ ਇੱਕ ਵਚਨ ਹੈ। ਇਹ ਕੀ ਹੈ ਜੀ? ਤੀਰ, ਇਹਨੂੰ ਆਪਾਂ ਆਖਾਂਗੇ ਜੀ ਇੱਕ ਤੀਰ ਹੈ ਤੇ ਇੱਕ ਵਚਨ, ਠੀਕ ਹੈ ਜੀ। ਜਿਵੇਂ ਆ ਹਾਰ ਹੈ, ਇੱਕ ਵਚ ਇੱਕ ਹਾਰ ਦੀ ਗੱਲ ਤੇ ਆਪਾਂ ਆਖਾਂਗੇ ਜੀ ਇੱਕ ਵਚਨ ਹੈ। ਕੋਈ ਵੀ ਚੀਜ਼ ਲਾਈ, ਜਿਹੜੀ ਚੀਜ਼ ਇੱਕ ਹੋਵੇ ਉਹਨੂੰ ਆਪਾਂ ਇੱਕ ਵਚਨ ਆਖਦੇ ਹਾਂ। ਜਿਹੜੀਆਂ ਚੀਜ਼ਾਂ ਬਹੁਤੀਆਂ ਹੋਣ ਉਹਨੂੰ ਆਪਾਂ ਬਹੁਵਚਨ ਆਖਦੇ ਹਾਂ। ਜਿਵੇਂ ਘੋੜਾ, ਇੱਕ ਘੋੜਾ ਤੇ ਇੱਕ ਵਚਨ। ਘੋੜੇ, ਬਹੁਤੇ ਘੋੜਿਆਂ ਦੀ ਗੱਲ ਕਰਾਂਗੇ ਆਪਾਂ ਆਖਾਂਗੇ ਜੀ ਘੋੜੇ, ਬਹੁਤੇ ਪੱਖੇ। ਇੱਕ ਕੁਰਸੀ ਨੂੰ ਆਖਾਂਗੇ ਕੁਰਸੀ, ਬਹੁਤਿਆਂ ਦੀ ਗੱਲ ਕਰਾਂਗੇ ਤੇ ਆਪਾਂ ਕੁਰਸੀਆਂ। ਸਮਝ ਰਹੇ ਹੋ ਜੀ? ਕਹਿਣ ਤੋਂ ਭਾਵ ਇੱਕ ਵਚਨ ਹੁੰਦਾ ਇੱਕ ਚੀਜ਼, ਬਹੁਤੀਆਂ ਚੀਜ਼ਾਂ ਹੋਣ ਤੇ ਆਪਾਂ ਉਹਦੇ ਲਈ ਬਹੁਵਚਨ ਵਰਤਦੇ ਹਾਂ।
ਜਿੱਥੇ ਮਹਾਰਾਜ ਜੀ ਨੇ ਇੱਕ ਬਚਨ ਤੋਂ ਸ਼ਬਦ ਨੂੰ ਬਹੁ ਬਚਨ ਬਣਾਇਆ ਹੈ, ਉੱਥੇ ਮਹਾਰਾਜ ਜੀ ਨੇ ਹਾਹੇ ਨੂੰ ਅਖੀਰ ਤੇ ਸਿਹਾਰੀ ਲਾ ਦਿੱਤੀ ਹੋਈ। ਬਹੁਤੇ ਸ਼ਬਦਾਂ ਵਿੱਚ ਹਾਹੇ ਨੂੰ ਲੱਗੀ ਹੋਈ ਸਿਹਾਰੀ ਬਹੁ ਬਚਨ ਦੀ ਲਿਖਾਇਕ ਹੈ। ਮੈਂ ਪਹਿਲਾਂ ਬੇਨਤੀ ਕੀਤੀ, ਇਹ ਗੁਰਬਾਣੀ ਵਿਆਕਰਣ ਦਾ ਇੱਕ ਪਾਠ ਹੈ। ਇਹ ਸਾਨੂੰ ਗੁਰਬਾਣੀ ਵਿਆਕਰਣ ਜਦੋਂ ਪੂਰੀ ਤਰ੍ਹਾਂ ਸਮਝ ਵਿੱਚ ਆ ਜਾਏਗੀ, ਉਸ ਸਮੇਂ ਸਾਨੂੰ ਇਹਨਾਂ ਦੀ ਸਮਝ ਵਿੱਚ ਲੱਗੇਗੀ ਇਹ ਹਾਹੇ ਨੂੰ ਸਿਹਾਰੀ ਮਹਾਰਾਜ ਨੇ ਕਿਉਂ ਲਾਈ ਹੈ। ਮੋਟੀ ਮੋਟੀ ਮੈਂ ਗੱਲ ਦੱਸ ਰਿਹਾ, ਹਾਹੇ ਨੂੰ ਲੱਗੀ ਹੋਈ ਸਿਹਾਰੀ ਸ਼ਬਦਾਂ ਨੂੰ, ਲਫ਼ਜ਼ਾਂ ਨੂੰ ਬਹੁ ਬਚਨ ਬਣਾਉਣ ਲਈ ਮਹਾਰਾਜ ਨੇ ਲਾਈ ਹੋਈ। ਜਿੱਥੇ ਇੱਕ ਬੰਦਾ ਖਾਂਦਾ ਉੱਥੇ ਸਿੱਧਾ ਪੜਿਆ ਜਾਏਗਾ ਖਾਏ। ਜਿੱਥੇ ਬਹੁਤੇ ਖਾ ਰਹੇ ਨੇ ਉੱਥੇ ਆਪਾਂ ਪੜਾਂਗੇ ਖਾਹੇ। ਜਿੱਥੇ ਇੱਕ ਬੰਦਾ ਪ੍ਰਾਪਤ ਕਰਦਾ ਹੈ, ਕੋਈ ਚੀਜ਼ ਪ੍ਰਾਪਤ ਕਰ ਲਈ, ਉੱਥੇ ਆਏਗਾ ਪਾਏ, ਇਹਨੇ ਪਾ ਲਈ। ਜਿੱਥੇ ਬਹੁਤੇ ਪ੍ਰਾਪਤ ਕਰਦੇ ਨੇ ਉੱਥੇ ਆਪਾਂ ਪੜਾਂਗੇ ਜੀ ਪਾਹੇ, ਬਹੁਤਿਆਂ ਨੇ ਪਾ ਲਈ ਚੀਜ਼। ਸਮਝ ਰਹੇ ਹੋ ਜੀ? ਜਿੱਥੇ ਇੱਕ ਗੱਲ ਹੈ, ਇੱਕ ਬੰਦੇ ਦੀ ਗੱਲ ਵੀ ਇਹ ਭਟਕਦਾ ਹੈ, ਉੱਥੇ ਆ ਜਾਏਗਾ ਭਵਾਏ। ਜਿੱਥੇ ਬਹੁਤਿਆਂ ਦੀ ਗੱਲ ਭਵਾਹੇ, ਇਦਾਂ ਆਏਗਾ ਜੀ। ਹੁਣ ਇੱਥੇ ਸਹਿਸ ਸਿਆਣਪਾਂ ਲੱਖ ਹੋਏ, ਹਜ਼ਾਰਾਂ ਸਿਆਣਪਾਂ ਦੀ ਗੱਲ ਹੋ ਰਹੀ ਹੈ। ਇੱਥੇ ਆਪਾਂ ਲਫ਼ਜ਼ ਪੜਿਆ ਜੀ ਹੋਹੇ, ਹਾਹੇ ਦੇ ਉੱਤੇ ਲੱਗਾ ਹੋਇਆ ਹੋੜਾ ਹੈ ਨਾ ਜਿਹੜਾ, ਉਹ ਹੋੜੇ ਦੀ ਲੈਅ ਨੂੰ ਥੋੜਾ ਜਿਹਾ ਲਮਕਾ ਕੇ ਪੜ੍ਹ ਲਓ। ਹਾਹੇ ਨੂੰ ਲੱਗੀ ਹੋਈ ਜਿਹੜੀ ਸਿਹਾਰੀ ਹੈ ਉਹ ਆਪਣੇ ਆਪ ਵਿੱਚ ਨਾ ਛੋਟੀ ਹੋ ਜਾਏਗੀ। ਉਚਾਰਨ ਜ਼ਰੂਰ ਕਰਨੀ ਲੱਗੀ ਹੋਈ ਸਿਹਾਰੀ, ਇਹ ਨਹੀਂ ਆਪਾਂ ਲੱਗ ਮਾਤਰਾ ਛੱਡਣੀ ਹੈ। ਕਈ ਵਾਰ ਬਹੁਤੇ ਆਪਾਂ ਇਦਾਂ ਹੀ ਕਰਦੇ ਆ, ਬਾਣੀ ਪੜ੍ਹਦੇ ਆ, ਬਾਣੀ ਪੜ੍ਹਨ ਲੱਗੇ ਲੱਗ ਮਾਤਰਾ ਖਾਈ ਜਾਂਦੇ ਆਪਾਂ। ਪਰ ਧਿਆਨ ਵਿੱਚ ਰੱਖਿਓ, ਲੱਗ ਮਾਤਰਾ ਕੋਈ ਖਾਣੀ ਨਹੀਂ, ਉਹ ਲੱਗ ਮਾਤਰਾ ਜਿਹੜੀ ਲੱਗੀ ਹੈ ਉਹਦਾ ਉਚਾਰਨ ਕਰਨਾ ਹੈ ਪੂਰੀ ਤਰ੍ਹਾਂ। ਇੱਥੇ ਪਾਠ ਆਵੇਗਾ ਹੋਹੇ, ਸਹਿਸ ਸਿਆਣਪਾ ਲੱਖ ਹੋਹੇ ਤਾਂ ਇੱਕ ਨਾ ਚੱਲੈ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਧਿਆਨ ਰੱਖਿਓ, ਹੁਣ ਇੱਥੇ ਲਫ਼ਜ਼ ਆਇਆ ਕੂੜੈ ਟੁੱਟੈ, ਕੱਕੇ ਦੇ ਪੈਰ 'ਚ ਔਂਕੜ ਰਾੜਾ, ਰਾੜੇ ਨੂੰ ਦੁਲਾਵਾਂ, ਫਿਰ ਅੱਗੇ ਤੱਤੇ ਦੇ ਪੈਰ 'ਚ ਔਂਕੜ ਟੈਂਕਾ, ਟੈਂਕੇ ਨੂੰ ਦੁਲਾਵਾਂ। ਜ਼ਿਆਦਾਤਰ ਪੜ੍ਹਨ ਵਾਲੇ ਦੁਲਾਵਾਂ ਦਾ ਪਾਠ ਨਹੀਂ ਪੜ੍ਹਦੇ ਜੀ। ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ, ਜਿੰਨੀਆਂ ਲੱਗ ਮਾਤਰਾ ਲੱਗੀਆਂ ਨੇ, ਹਰ ਇੱਕ ਲੱਗ ਮਾਤਰਾ ਜਿਹੜੀ ਹੈ ਉਹ ਉਚਾਰਨ ਦੇ ਅਨੁਸਾਰ ਉਹ ਪੂਰੀ ਲੱਗ ਮਾਤਰਾ ਦਾ ਪਾਠ ਕਰਨਾ ਹੈ ਜੀ ਆਪਾਂ। ਵੇਖੋ ਧਿਆਨ ਰੱਖਿਓ, ਮਹਾਰਾਜ ਦੀ ਬਾਣੀ ਵਿੱਚ ਨਾ ਜ਼ਿਆਦਾਤਰ ਜਿਹੜੀਆਂ ਲੱਗ ਮਾਤਰਾ ਨੇ ਉਹ ਤੇ ਉਚਾਰਨਾਤਮਕ ਆਈਆਂ ਨੇ, ਬਈ ਉਹਦਾ ਪੂਰੀ ਤਰ੍ਹਾਂ ਉਚਾਰਨ ਹੋਣਾ ਹੈ। ਪਰ ਕੁਝ ਲੱਗ ਮਾਤਰਾ ਮਹਾਰਾਜ ਦੀ ਬਾਣੀ 'ਚ ਐਸੀਆਂ ਆਈਆਂ ਨੇ ਜਿਹੜੀਆਂ ਉਚਾਰਨ ਵਿੱਚ ਨਹੀਂ ਹੁੰਦੀਆਂ, ਉਹ ਅਰਥਾਤਮਕ ਨੇ। ਅਰਥਾਤਮਕ ਤੋਂ ਭਾਵ ਕਿ ਉਹ ਕੇਵਲ ਅਰਥ ਕਰਨ ਵਿੱਚ ਸਹਾਇਕ ਹੁੰਦੀਆਂ ਨੇ। ਜਿਵੇਂ ਆਪਾਂ ਪੜ੍ਹਦੇ ਹਾਂ ਜੀ ਨਿਰਵੈਰ, ਨਿਰਵੈਰ ਜਦੋਂ ਲਫ਼ਜ਼ ਪੜ੍ਹਿਆ, ਨੰਨੇ ਨੂੰ ਸਿਹਾਰੀ, ਰਾਰਾ ਵਾਵੇ ਦੇ ਉੱਤੇ ਦੁਲਾਵਾਂ, ਰਾਰਾ ਰਾਰੇ ਦੇ ਪੈਰ ਵਿੱਚ ਔਂਕੜ। ਹੁਣ ਉੱਥੇ ਆਪਾਂ ਨਿਰਵੈਰੋਂ ਨਹੀਂ ਪੜ੍ਹਿਆ, ਉੱਥੇ ਆਪਾਂ ਪੜ੍ਹਿਆ ਜੀ ਨਿਰਵੈਰ। ਰਾਰੇ ਦੇ ਪੈਰ ਵਿੱਚ ਲੱਗੀ ਹੋਈ ਜਿਹੜੀ ਉਹ ਸੀ ਔਂਕੜ, ਉਹ ਸਾਇਲੈਂਟ ਹੋ ਗਈ। ਆਪਾਂ ਪੜ੍ਹਦੇ ਜੀ ਕਰਤਾ ਪੁਰਖ, ਖੱਖੇ ਦੇ ਪੈਰ 'ਚ ਲੱਗੀ ਹੋਈ ਔਂਕੜ ਜਿਹੜੀ ਹੈ ਉਹ ਸਾਇਲੈਂਟ ਹੋ ਗਈ, ਉਹਨੂੰ ਆਪਾਂ ਕਰਤਾ ਪੁਰਖੋਂ ਨਹੀਂ ਪੜ੍ਹਿਆ, ਪੁਰਖ ਪੜ੍ਹਿਆ। ਹੁਣ ਇਹ ਜਿਹੜੀ ਖੱਖੇ ਦੇ ਪੈਰ 'ਚ ਔਂਕੜ ਲੱਗੀ ਹੈ, ਜਾਂ ਆਪਾਂ ਪੜ੍ਹਦੇ ਹਾਂ ਸਤ ਨਾਮ, ਮਾਂ ਦੇ ਪੈਰ 'ਚ ਔਂਕੜ ਲੱਗੀ ਹੈ, ਜਾਂ ਨਿਰਵੈਰ ਰਾਰੇ ਦੇ ਪੈਰ 'ਚ ਔਂਕੜ ਲੱਗੀ ਹੈ, ਇਹ ਜਿਹੜੀ ਔਂਕੜ ਲੱਗੀ ਹੈ ਇਹ ਅਰਥ ਕਰਨ ਦੇ ਲਈ ਔਂਕੜ ਲਾਈ ਹੋਈ ਮਹਾਰਾਜ ਨੇ, ਇਹ ਗੁਰਬਾਣੀ ਵਿਆਕਰਣ ਅਨੁਸਾਰ ਔਂਕੜ ਲੱਗੀ ਹੋਈ ਹੈ। ਜਦੋਂ ਆਪਾਂ ਕਰਤਾ ਪੁਰਖ ਦਾ ਅਰਥ ਕਰਾਂਗੇ ਜਾਂ ਸਤਨਾਮ ਦਾ ਅਰਥ ਕਰਾਂਗੇ ਜਾਂ ਨਿਰਵੈਰ ਦਾ ਅਰਥ ਕਰਾਂਗੇ, ਫਿਰ ਇਹ ਰਾਰੇ ਦੇ ਪੈਰ 'ਚ, ਖੱਖੇ ਦੇ ਪੈਰ 'ਚ, ਨਾਮ ਮੰਮੇ ਦੇ ਪੈਰ 'ਚ ਲੱਗੀ ਹੋਈ ਜਿਹੜੀ ਔਂਕੜ ਹੈ, ਫਿਰ ਅਰਥ ਕਰਨ ਵਿੱਚ ਸਾਡੀ ਮਦਦ ਕਰੇਗੀ, ਸਾਨੂੰ ਦੱਸੇਗੀ ਵੀ ਇਹ ਜਿਹੜੀ ਔਂਕੜ ਹੈ ਇਹ ਇੱਕ ਵਚਨ, ਪੁਲਿੰਗ ਅਤੇ ਨਾਉਨ ਦੇ ਲਈ ਆਈ ਹੈ। ਇੱਥੇ ਇੱਕ ਰੱਬ ਦੀ ਗੱਲ ਹੋ ਰਹੀ ਹੈ, ਰੱਬ ਇੱਕ ਹੈ, ਰੱਬ ਬਹੁਤੇ ਨਹੀਂ ਹਨ। ਸੋ ਉਹ ਲੱਗੀ ਹੋਈ ਔਂਕੜ ਇਹ ਗੱਲ ਦਾ ਸੂਚਕ ਹੁੰਦੀ ਹੈ ਜੀ। ਸਮਝ ਰਹੇ ਹੋ ਜੀ? ਧਿਆਨ ਵਿੱਚ ਰੱਖਿਓ ਇਹ ਗੱਲਾਂ। ਹੁਣ ਆਇਆ ਜੀ ਪਾਠ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ। ਹੁਣ ਇੱਥੇ ਧਿਆਨ ਰੱਖਿਓ, ਇੱਥੇ ਲਫ਼ਜ਼ਾਂ ਪੜ੍ਹਿਆ ਰਾਰਾ ਜੱਜੇ ਨੂੰ ਕੰਨਾ, ਈੜੀ ਨੂੰ ਬਿਹਾਰੀ। ਇੱਥੇ ਲਿਖਣ ਵਿੱਚ ਆਇਆ ਰਜ਼ਾਈ, ਪਰ ਇਹਨੂੰ ਆਪਾਂ ਜੱਜੇ ਦੇ ਪੈਰ 'ਚ ਬਿੰਦੀ ਲਾ ਕੇ ਉਚਾਰਨ ਕਰਾਂਗੇ, ਰਜ਼ਾ, ਰਜ਼ਾਈ। ਜੇ ਆਪਾਂ ਬਿੰਦੀ ਨਹੀਂ ਲਾਉਂਦੇ ਫਿਰ ਇਹਦਾ ਉਚਾਰਨ ਹੋ ਜਾਏਗਾ ਰਜਾਈ। ਰਜਾਈ ਦਾ ਅਰਥ ਹੋ ਗਿਆ ਉੱਤੇ ਲੈਣ ਵਾਲੀ ਰਜਾਈ। ਹੁਣ ਠੰਡ ਆ ਰਹੀ ਹੈ ਨਾ ਜੀ ਅੱਗੇ, ਤੇ ਹੁਣ ਮੌਸਮ ਬਦਲ ਗਿਆ, ਹੁਣ ਸਰਦੀਆਂ ਸ਼ੁਰੂ ਹੋ ਜਾਣੀਆਂ ਨੇ, ਤੇ ਆਪਾਂ ਘਰਾਂ ਵਿੱਚ ਕੀ ਲੈਂਦੇ ਆ ਜੀ ਰਾਤ ਨੂੰ ਸੌਣ ਲੱਗੇ? ਰਜਾਈ। ਆਪਾਂ ਕਹਿੰਦੇ ਜੀ ਰਜਾਈ ਦੇ ਦਿਓ ਜੀ, ਸੌ ਲਈਏ ਵੀ ਠੰਡ ਲੱਗ ਰਹੀ ਬਹੁਤੀ, ਰਜਾਈਆਂ ਦਾ ਨਿੱਘ ਮਾਣੀਏ। ਇੱਥੇ ਲਫ਼ਜ਼ ਰਜਾਈ ਨਹੀਂ ਹੈ, ਇਹਨੂੰ ਰਾਰਾ ਜੱਜਾ ਜੱਜੇ ਦੇ ਪੈਰ ਵਿੱਚ ਬਿੰਦੀ ਲਾ ਕੇ ਇਹਦਾ ਉਚਾਰਨ ਕਰਾਂਗੇ ਰਜ਼ਾਈ। ਰਜ਼ਾਈ ਤੋਂ ਭਾਵ ਹੁੰਦਾ ਹੈ ਜੀ ਰਜਾ ਵਿੱਚ ਚੱਲਣਾ, ਹੁਕਮ ਵਿੱਚ ਚੱਲਣਾ। ਮਹਾਰਾਜ ਜੀ ਕਹਿ ਰਹੇ ਨੇ ਹੁਕਮ ਰਜ਼ਾਈ ਚੱਲਣਾ, ਨਾਨਕ, ਨਾਨਕ ਤੇ ਰੁਕਣਾ ਹੈ, ਨਾਨਕ ਲਿਖਿਆ ਨਾਲ। ਹੁਣ ਇਹਦਾ ਆਪਾਂ ਅਰਥ ਕਰੀਏ ਜੀ।